ਰੋਡ ਤੇ ਜਾ ਰਹੀ ਕੁੜੀ ਨਾਲ ਮੁੰਡੇ ਨੇ ਕੀਤਾ ਕੁਝ ਅਜਿਹਾ ਕਿ ਵੀਡੀਓ ਦੇਖ ਕੇ ਤੁਹਾਨੂੰ ਵੀ ਆਵੇਗਾ ਗੁੱਸਾ। ਯਾਰੋ, ਅੱਜ ਦੇ ਟਾਈਮ 'ਚ ਆ ਭੂੰਡ ਆਸ਼ਕ ਬਹੁਤ ਹੀ ਜ਼ਿਆਦਾ ਫਿਰਦੇ ਨੇ, ਜਿਹੜੇ ਆ ਰੀਲਾਂ ਬਣਾਉਣ ਦੇ ਚੱਕਰ ਵਿੱਚ ਇਹ ਨਹੀਂ ਸੋਚਦੇ ਵੀ ਆਪਾਂ ਕਿਸੇ ਦੀ ਇੱਜ਼ਤ ਸੋਸ਼ਲ ਮੀਡੀਆ ਤੇ ਪਾ ਰਹੇ ਆ। ਆਪਣੀ ਤਾਂ ਇਹਨਾਂ ਨੇ ਜੇ ਵੀਡੀਓ ਬਣਾਉਣੀ ਹੁੰਦੀ ਆ, ਨਾਲ ਇਹ ਕਿਸੇ ਕੁੜੀ ਨੂੰ ਵੀ ਵੀਡੀਓ 'ਚ ਐਡ ਕਰ ਲੈਂਦੇ ਆ। ਆ ਸਲਾਰੂ ਜਿਹੇ ਫੁਕਰੇ ਦੇ ਸਿਰ ਤੇ ਭੂੰਡ ਆਸ਼ਕੀ ਇੰਨੀ ਚੜੀ ਆ ਕਿ ਦੇਖੋ ਸਰੇਆਮ ਰੋਡ ਤੇ ਕੁੜੀ ਨਾਲ ਪੰਗੇ ਲੈ ਰਿਹਾ ਏ। ਜੀ ਹਾਂ, ਇਸ ਵੀਡੀਓ 'ਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਇਹ ਰੋਡ ਤੇ ਤੁਰਿਆ ਜਾਂਦਾ ਏ, ਅੱਗਿਓਂ ਕੁੜੀ ਆਉਂਦੀ ਏ ਤੇ ਕੁੜੀ ਦੇ ਅੱਗੇ ਖੜ ਜਾਂਦਾ ਏ, ਕਦੀ ਲੱਤ ਉਧਰ ਨੂੰ ਕਰਦਾ ਏ, ਕਦੀ ਉਧਰ ਨੂੰ ਕਰਦਾ ਏ ਤੇ ਫਿਰ ਉਸ ਵਿੱਚ ਜਾਣ ਬੁੱਝ ਕੇ ਮੋਢਾ ਮਾਰਦਾ ਏ। ਕੁੜੀ ਪਿੱਛੇ ਮੁੜ ਕੇ ਦੇਖਦੀ ਏ ਕਿ ਇਹ ਚਵਲ ਜਿਹੀ ਕੀ ਸ਼ੈ ਆ। ਚਲੋ ਕੁੜੀ ਕਿਸੇ ਸ਼ਰੀਫ ਖਾਨਦਾਨ ਦੀ ਹੁੰਦੀ ਏ ਜੋ ਇਸ ਨੂੰ ਛੱਡ ਦਿੰਦੀ ਏ। ਸ਼ਾਇਦ ਇਸ ਭੈਣ ਦੀ ਜਗ੍ਹਾ ਕੋਈ ਹੋਰ ਕੁੜੀ ਹੁੰਦੀ ਤਾਂ ਇਸ ਦੇ ਖਿੱਚ ਕੇ ਥੱਪੜ ਮਾਰਦੀ, ਜਿਸ ਤੋਂ ਬਾਅਦ ਇਹੋ ਜਿਹਾ ਕੋਈ ਹੋਰ ਹਰਕਤ ਨਾ ਕਰਦਾ। ਸੋ ਤੁਸੀਂ ਹੁਣ ਕਮੈਂਟ ਕਰਕੇ ਜਰੂਰ ਦੱਸਿਓ ਵੀ ਜੋ ਇਹ ਮੁੰਡਾ ਕਰ ਰਿਹਾ ਹੈ, ਕੀ ਇਹ ਸਹੀ ਕਰ ਰਿਹਾ ਹੈ? ਕੀ ਇਹੋ ਜਿਹੇ ਭੂੰਡ ਆਸ਼ਕਾਂ ਦੀ, ਫੁਕਰੇ ਮੁੰਡਿਆਂ ਦੀ ਛਿੱਤਰ ਪਰੇਡ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ? ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।